ਜਦੋਂ ਇਹਨਾਂ ਨੇ ਬਿਨਾਂ ਵਾਰੰਟ ਅਸ਼ਵਨੀ ਦੇ ਆਫਿਸ 'ਚ ਰੇਡ ਕੀਤੀ ਹੈ।
ਅਸੀਂ ਲੋਕਾਂ ਨੂੰ ਕੀ ਬਚਾਵਾਂਗੇ? ਅਸੀਂ ਆਪ ਹੀ ਨਹੀਂ ਬਚੇ।
ਤੁਹਾਨੂੰ ਕੋਈ ਦਸਤਾਵੇਜ਼ ਦਿਖਾਇਆ ਉੱਥੇ?
ਔਰ ਕੋਈ ਦਸਤਾਵੇਜ਼ ਨਹੀਂ ਦਿਖਾਇਆ। I was physically present there. I was the first person to go there. Court ਤਾਂ ਇਹ ਕਹਿ ਰਹੀ ਹੈ ਕਿ ਕੋਰਟ ਦੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਰਿਕਾਰਡ ਕਰੋ, ਔਰ ਤੁਸੀਂ ਆਂਦੇ ਡੀਵੀਆਰ ਕੱਢਦੇ ਹੋ। ਇਹ ਕਿੱਧਰਲਾ ਕਨਸਟੀਟਿਊਸ਼ਨਲ ਰਾਈਟ ਹੈ? ਸਭ ਦੀਆਂ ਧੱਜੀਆਂ ਉਡਾ ਕੇ ਇਹਨਾਂ ਨੇ ਕੰਮ ਕੀਤਾ। ਅਗਰ ਸਰਕਾਰਾਂ ਇਦਾਂ ਕੰਮ ਕਰਨਗੀਆਂ ਤਾਂ ਆਮ ਲੋਕ ਕੀ ਕਰਨਗੇ? ਅਸੀਂ ਡੀਸੀ ਸਾਹਿਬ ਦੇ ਰਾਹੀਂ ਇਹ ਇੰਪਲੀਮੈਂਟ ਕਰਾਉਣਾ ਚਾਹੁੰਦੇ ਹਾਂ ਕਿ ਕੋਰਟ ਦੇ ਆਰਡਰ, ਕਾਨੂੰਨ ਨੂੰ ਪੁਲਿਸ ਦਾ ਕੰਮ ਹੈ ਮੰਨਣਾ, ਨਾ ਕਿ ਉਹ ਧੱਕੇਸ਼ਾਹੀ ਨਾਲ ਉਹਨੂੰ ਤੋੜਨਾ।
ਨਹੀਂ ਦਾ ਜੀ ਮਕਸਦ, ਜਿਸ ਮਕਸਦ ਲਈ ਆਏ ਹੋ, ਪ੍ਰੋਟੈਸਟ ਕਰ ਰਹੇ ਹੋ, ਪੂਰਾ ਹੋਏਗਾ?
100% ਪੂਰਾ ਹੋਏਗਾ, 100% ਪੂਰਾ। ਅਗਰ ਨਹੀਂ ਹੋਗਾ ਤੇ ਇਹ ਤੋਂ ਬਾਅਦ ਸਟ੍ਰਾਈਕ ਚੱਲੇਗੀ, ਇਹ ਕੰਟੀਨਿਊ ਰਹੇਗੀ ਸਟ੍ਰਾਈਕ ਔਰ ਇਸ ਗਵਰਨਮੈਂਟ ਦੇ ਅਗੇਂਸਟ ਚੱਲਾਂਗੇ ਅਸੀਂ।
ਇਹ ਧੱਕੇ ਨਾਲ ਕੋਈ ਨਹੀਂ ਇਹਦਾ ਕੰਮ ਕਰਨਾ ਚਾਹੀਦਾ। ਇਹ ਤਾਂ ਗਵਰਨਮੈਂਟ ਜਿਹੜੀ ਕਰਦੀ ਪਈ ਆ ਜਾਂ ਵਿਜੀਲੈਂਸ ਬਿਊਰੋ ਨੇ ਜੋ ਵੀ ਕੀਤਾ, ਇਹ ਬਿਲਕੁਲ ਇਲੀਗਲ ਆ। ਉਹ ਸਾਡੇ ਲੈਪਟਾਪ ਜੇ ਡੀਵੀਆਰ ਲੈ ਕੇ ਗਏ ਆ, ਡੀਵੀਆਰ ਲੈ ਕੇ ਜਾਣ ਦਾ ਕੀ ਮਤਲਬ ਹੈ? ਇਹਦਾ ਤੁਸੀਂ ਆਪਣੇ ਆਪ ਹੀ ਕਹਿਣਾ ਚਾਹੁੰਦੇ ਵੀ ਗਲਤ ਕੰਮ ਕੀਤਾ ਆ।
Jan Hetaishi, TRP नहीं भरोसा आपका।
ਆਪ ਦੀ ਗਵਰਨਮੈਂਟ ਇਹ ਗੱਲ ਕਹਿੰਦੀ ਹੈ।
ਅੱਜ ਡੀਸੀ ਦਫ਼ਤਰ ਵਿਖੇ ਲੁਧਿਆਣੇ ਦੇ C.A ਇਕੱਠੇ ਹੋ ਕੇ ਪਹੁੰਚੇ ਨੇ, ਗੱਲਬਾਤ ਕਰਾਂਗੇ ਮਸਲਾ ਕੀ ਹੈਗਾ ਆ ਤੇ ਜਿਨ੍ਹਾਂ ਦੇ ਉੱਪਰ ਕਾਰਵਾਈ ਹੋਈ ਆ ਉਹ ਕਿੱਥੇ ਨੇ। ਸਾਰੇ ਇਹੀ ਪੁੱਛ ਰਹੇ ਨੇ, ਸਵਾਲ ਇਹੀ ਕਰ ਰਹੇ ਨੇ, ਜਿਹਦੇ ਉੱਪਰ ਕਾਰਵਾਈ ਹੋਈ ਅਸ਼ਵਨੀ ਜੀ ਉਹ ਕਿੱਥੇ ਨੇ?
ਪਹਿਲ ਜੋ ਮੈਂ ਬੋਲਣਾ ਚਾਹੁੰਦਾ, ਮੇਰੇ ਨਾਲ ਉਹ ਸੁਣੋ ਪਲੀਜ਼।
ਹਾਂਜੀ, ਤੁਹਾਡਾ ਕੀ ਨਾਮ ਹੈ?
ਲਾਈਵ ਮੈਂ ਆਮ C.A ਪ੍ਰੇਮ ਸਿੰਗਲ।
ਤੁਸੀਂ ਦੱਸੋ। ਹਾਂਜੀ ਪ੍ਰੇਮ ਜੀ, ਦੱਸੋ ਜਰਾ
ਹਾਂਜੀ, ਪੰਜਾਬ ਦੇ ਵਿੱਚ ਆਪ ਗਵਰਨਮੈਂਟ ਹੈ। ਆਪ ਗਵਰਨਮੈਂਟ ਇਹ ਆਮ ਐਲੀਗੇਸ਼ਨ ਲਾਉਂਦੀ ਹੈ ਕਿ ਸੈਂਟਰ ਗਵਰਨਮੈਂਟ ਈਡੀ ਤੇ ਸੀਬੀਆਈ ਦਾ ਸਾਡੇ ਆਪਣੇ ਲੀਡਰ ਸਾਹਿਬਾਨ ਤੇ ਐਕਸ਼ਨ ਲੈਂਦੀ ਜਦੋਂ ਵੀ ਇਲੈਕਸ਼ਨ ਆਉਂਦੇ ਹੈ। ਕੰਪਲਾਈਂਸ ਹੋਣੀ ਚਾਹੀਦੀ ਲਾ ਦੀ। ਜਦੋਂ ਇਹਨਾਂ ਨੇ ਬਿਨਾਂ ਵਾਰੰਟ ਅਸ਼ਵਨੀ ਦੇ ਆਫਿਸ 'ਚ ਰੇਡ ਕੀਤੀ ਹੈ, ਨਾ ਕੋਈ ਵਾਰੰਟ ਸੀ ਉਹਨਾਂ ਕੋਲ, ਡਾਕੂਮੈਂਟ ਸਾਰੇ ਲੈ ਗਏ। ਜਦੋਂ ਸਾਡੇ C.A ਸਾਹਿਬਾਨ ਜਿਹੜੇ ਇਕੱਠੇ ਹੋਏ ਸੀ, ਵਿੱਚੇ ਗਰਗ ਸਾਹਿਬ ਸੀ, ਇਹਨਾਂ ਨੇ ਉੱਥੇ ਕਿਹਾ ਕਿ ਇਹਨਾਂ ਕਿਤੇ ਸਾਨੂੰ ਵਾਰੰਟ ਤਾਂ ਦਿਖਾਓ। ਉਹਨਾਂ ਨੇ ਕੋਈ ਵਾਰੰਟ ਨਹੀਂ ਦਿਖਾਏ, ਜ਼ਬਰਦਸਤੀ ਡਾਕੂਮੈਂਟ ਜੋ ਚਾਹੇ ਉਹ ਲੈ ਗਏ।
ਕਿਹੜੇ ਕਿਹੜੇ ਡਾਕੂਮੈਂਟਸ ਉਸ ਵੇਲੇ ਸੀਗੇ ਤੇ ਉਹ ਲੈ ਕੇ ਗਏ ਨੇ
ਮੈਂ ਦੱਸਦਾ ਜੀ,
ਲਾ ਸਾਰੇ ਡਾਕੂਮੈਂਟ ਦੱਸੋ
ਨਾਲ, ਉਹ ਵੀ ਜ਼ਰੂਰ ਦੱਸੋ।
ਮੈਂ ਉੱਥੇ ਪ੍ਰੈਜ਼ੈਂਟ ਸੀਗਾ, ਸਭ ਤੋਂ ਪਹਿਲਾਂ ਮੈਂ ਹੀ ਗਿਆ। ਤਕਰੀਬਨ ਅੱਧਾ ਪੌਣਾ ਘੰਟੇ ਦੇ ਬਾਅਦ, ਉਹ ਵੀ ਜਦੋਂ ਅਸੀਂ ਉੱਥੇ ਬਹਿ ਕੇ ਨਾਅਰੇਬਾਜ਼ੀ ਔਰ ਧਰਨਾ ਸ਼ੁਰੂ ਕੀਤਾ ਤਾਂ ਪੁਲਿਸ ਨੇ ਅਲਾਉ ਕੀਤਾ। ਬਾਰ-ਬਾਰ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਜਿਹੜੇ ਕਾਨੂੰਨੀ ਢੰਗ ਨਾਲ ਸੰਮਣ ਚਾਹੀਦਾ, ਵਾਰੰਟ ਚਾਹੀਦਾ, ਅਸੀਂ ਲੋਕਾਂ ਨੂੰ ਕੀ ਬਚਾਵਾਂਗੇ? ਅਸੀਂ ਆਪ ਹੀ ਨਹੀਂ ਬਚੇ।
ਤੁਹਾਨੂੰ ਕੋਈ ਦਸਤਾਵੇਜ਼ ਦਿਖਾਇਆ ਉੱਥੇ?
ਔਰ ਮੈਂ ਕੋਈ ਦਸਤਾਵੇਜ਼ ਨਹੀਂ ਦਿਖਾਇਆ। I was physically present there. I was the first person to go there. ਕੋਈ ਕਾਗਜ਼ ਨਹੀਂ ਦਿਖਾਇਆ ਉਹਨਾਂ ਨੇ। ਬਾਰ-ਬਾਰ ਈਵਨ ਸਾਨੂੰ ਅੰਦਰ ਵੀ ਨਹੀਂ ਜਾਣ ਦੇ ਰਹੇ ਸੀ। ਉੱਥੋਂ ਉਹਨਾਂ ਦੇ ਤਿੰਨ ਲੈਪਟਾਪ, ਜਿਨ੍ਹਾਂ ਦੇ ਵਿੱਚ ਨਾ ਸਿਰਫ ਜਿਹੜੇ ਕਾਗਜ਼ ਲੈਣ ਆਏ ਸੀ ਉਹਨਾਂ ਦੇ ਗੱਲ ਸੀ, ਬਾਕੀ ਹੋਰ ਘੱਟੋ ਘੱਟ 200-400 ਕਲਾਇੰਟ ਦਾ ਡਾਟਾ ਸੀਗਾ।
ਉਹ ਸਾਰਾ ਡਾਟਾ?
ਉਹ ਸਾਰਾ ਲੈਪਟਾਪ, ਬਾਵਜੂਦ ਉਹਨਾਂ ਨੂੰ ਦੱਸਣ ਦੇ ਕਿ ਇਹ ਭਾਈ ਇਹਦੇ 'ਚ 200-400 ਦਾ ਡਾਟਾ ਹੈ, ਤੁਸੀਂ ਨਹੀਂ ਲਿਜਾ ਸਕਦੇ, ਦੱਸਿਆ ਗਿਆ ਸੀ, ਧੱਕੇਸ਼ਾਹੀ ਨਾਲ ਲੈ ਗਏ।
ਅੱਛਾ, ਦੱਸਿਆ ਗਿਆ ਸੀ।
ਔਰ ਸਭ ਤੋਂ ਵੱਡੀ ਗੱਲ, ਆਂਦੇ ਹੀ ਡੀਵੀਆਰ ਕੱਢਿਆ। ਮੈਂ ਪ੍ਰੈਸ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ ਕਿ ਪੁਲਿਸ ਨੂੰ ਕਿ ਕਿਸੇ ਵੀ ਜਗ੍ਹਾ ਤੇ ਕੋਰਟ ਤਾਂ ਇਹ ਕਹਿ ਰਹੀ ਹੈ ਕਿ ਕੋਰਟ ਦੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਰਿਕਾਰਡ ਕਰੋ, ਔਰ ਤੁਸੀਂ ਆਂਦੇ ਡੀਵੀਆਰ ਕੱਢਦੇ ਹੋ। ਇਹ ਕਿੱਧਰਲਾ ਕਨਸਟੀਟਿਊਸ਼ਨਲ ਰਾਈਟ ਹੈ? ਪ੍ਰੈਸ ਦੇ ਰਾਹੀਂ ਪੁਲਿਸ ਤੋਂ ਇਹ ਪੁੱਛਿਆ ਜਾਵੇ ਕਿ ਡੀਵੀਆਰ ਕਿਉਂ ਕੱਢਿਆ ਗਿਆ।
ਵਿਦਆਊਟ ਐਨੀ ਵਾਰੰਟ।
ਤੁਸੀਂ ਆਪਣੇ ਸਬੂਤ ਖਤਮ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਸ਼ਰੇਆਮ ਗੁੰਡਾਗਰਦੀ ਉਸ ਦਿਨ ਇਹਨਾਂ ਨੇ ਕੀਤੀ ਹੈ ਔਰ ਬਹੁਤ ਵੱਡਾ ਇਹ
ਨਹੀਂ, ਪਿੱਛੇ ਕਾਰਨ ਕੀ ਲੱਗਦਾ, ਮਕਸਦ ਕੀ ਲੱਗਦਾ ਜਦੋਂ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਰਾਤ ਨੂੰ, ਉਹ ਵੀ ਸ਼ਾਮ ਦੇ ਵੇਲੇ ਲੇਟ ਨਾਈਟ?
ਦੇਖੋ, ਮਕਸਦ is best known to them ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਬਟ ਸਾਨੂੰ ਜਿੱਥੇ ਤੱਕ ਸਮਝ ਲੱਗਿਆ ਕਿ ਇਹ ਕੋਈ ਪੋਲੀਟੀਕਲ ਵੈਂਡੇਟਾ ਹੈ, ਕੋਈ ਪੋਲੀਟੀਕਲ ਵੈਂਡੇਟਾ ਹੈ, because ਕੋਈ ਸਾਡੇ ਕੋਲ ਐਵੀਡੈਂਸ ਨਹੀਂ ਹੈ ਤਾਂ we should not speak, but ਸਾਨੂੰ ਜੋ ਸੁਣੀ ਸੁਣਾਈ ਗੱਲ ਹੈ ਕਿ ਕੋਈ ਪੋਲੀਟੀਕਲ ਵੈਂਡੇਟਾ ਹੈ।
ਕਿ ਕਿਸੇ ਕੋਈ ਡਾਟਾ ਚੈੱਕ ਕਰਨਾ ਚਾਹੁੰਦੇ ਸੀ? ਅੱਜ ਡੀਸੀ ਦਫ਼ਤਰ ਇਕੱਠੇ ਹੋਣ ਦੀ ਕੀ ਲੋੜ ਪੈ ਗਈ ਵੱਡੇ ਵੱਡੇ ਲੈਵਲ ਤੇ?
ਉਹ ਇਹ ਲੋੜ ਪਈ ਹੈ ਕਿ 2500 ਚਾਰਟਰਡ ਅਕਾਊਂਟੈਂਟ, 2000 ਐਡਵੋਕੇਟ ਔਰ 1000 ਸੀਐਸ ਔਰ ਆਈਟੀਪੀ ਇੱਥੇ ਪ੍ਰੈਕਟਿਸ ਕਰਦਾ ਹੈ। ਅਗਰ ਇੰਨੇ ਹਾਈ ਆਫਿਸ ਦੇ ਵਿੱਚ ਜਿੱਥੇ ਕਿ ਪੂਰੇ ਉਹਨਾਂ ਨੂੰ ਫੋਲੋ ਕਰਕੇ ਚੱਲਦੇ ਨੇ, ਅਗਰ ਉਹਨਾਂ ਦਾ ਇਹ ਹਾਲ ਹੈ, ਆਮ ਬੰਦੇ 'ਚ ਕਦੇ ਵੀ ਵੜ ਜਾਣਗੇ, ਸਾਡਾ ਤਾਂ ਜੀਣਾ ਮੁਸ਼ਕਲ ਹੋ ਜਾਏਗਾ ਔਰ ਸਮਾਜ ਦਾ ਚੱਲਣਾ ਮੁਸ਼ਕਲ ਹੋ ਜਾਏਗਾ।
ਅੱਜ ਮੰਗ ਕੀ ਲੈ ਕੇ ਆਏ ਹੋ ਪ੍ਰਸ਼ਾਸਨ ਦੇ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹ ਲੈ ਕੇ ਆਏ ਹਾਂ, ਇਹ ਮੈਮੋਰੈਂਡਮ ਦੇ ਰਹੇ ਹਾਂ, ਜਿਹਦੇ 'ਚ ਅਸੀਂ ਇਹ ਕਹਿਣ ਇਹਨਾਂ ਨੂੰ, ਡੀਸੀ ਸਾਹਿਬ ਨੂੰ ਇਹ ਬੇਨਤੀ ਕਰਨੀ ਹੈ ਕਿ ਇੱਕ ਤਾਂ ਰਾਸ਼ਟਰਪਤੀ ਸਾਹਿਬ ਨੂੰ, ਗਵਰਨਰ ਨੂੰ, ਸਾਰੇ ਮਿਨਿਸਟਰਸ ਨੂੰ ਇਹ ਭੇਜੀ ਜਾਵੇ ਡੀਸੀ ਸਾਹਿਬ ਦੇ ਥਰੂ, ਔਰ ਦੂਸਰਾ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਜਿਹੜਾ ਬਣਾਇਆ ਗਿਆ ਹੈ, ਸੁਪਰੀਮ ਕੋਰਟ ਨੇ ਦਿੱਤਾ, ਇੰਸਟੀਚਿਊਟ ਆਫ ਚਾਰਟਰਡ ਅਕਾਊਂਟੈਂਟਸ ਦਾ, ਇਹ ਸਾਰਾ ਇਹਦੇ ਚ ਲਿਖਿਆ ਗਿਆ ਕੀ ਕੀ ਪ੍ਰੋਸੀਜਰ ਹੈ। ਸਭ ਦੀਆਂ ਧੱਜੀਆਂ ਉਡਾ ਕੇ ਇਹਨਾਂ ਨੇ ਕੰਮ ਕੀਤਾ। ਅਗਰ ਸਰਕਾਰਾਂ ਇਦਾਂ ਕੰਮ ਕਰਨਗੀਆਂ ਤਾਂ ਆਮ ਲੋਕ ਕੀ ਕਰਨਗੇ? ਅਸੀਂ ਡੀਸੀ ਸਾਹਿਬ ਦੇ ਰਾਹੀਂ ਇਹ ਇੰਪਲੀਮੈਂਟ ਕਰਾਉਣਾ ਚਾਹੁੰਦੇ ਹਾਂ ਕਿ ਕੋਰਟ ਦੇ ਆਰਡਰ, ਕਾਨੂੰਨ ਨੂੰ ਪੁਲਿਸ ਦਾ ਕੰਮ ਹੈ ਮੰਨਣਾ, ਨਾ ਕਿ ਉਹ ਧੱਕੇਸ਼ਾਹੀ ਨਾਲ ਉਹਨੂੰ ਤੋੜਨਾ।
ਨਹੀਂ, ਹੁਣ ਇਹ ਜਿੱਦਾਂ ਕਾਰਵਾਈ ਹੋਈ ਹੈ, ਬਾਕੀ ਜਿਹੜੇ C.A ਨੇ, ਚਾਰਟਰਡ ਅਕਾਊਂਟੈਂਟ, ਉਹਨਾਂ ਦੇ ਕਿਤੇ ਨਾ ਕਿਤੇ ਮਨ 'ਚ ਡਰ ਦਾ ਸਵਾਲ।
ਬਹੁਤ ਡਰ ਹੈ। ਇਹ 500 ਬੰਦਾ ਜਿਹੜਾ ਇੱਥੇ ਇਕੱਠਾ ਹੋਇਆ ਹੈ ਔਰ ਪੰਜਾਬ ਦੇ ਡਿਫਰੈਂਟ ਡਿਫਰੈਂਟ ਜਗ੍ਹਾ, ਬਠਿੰਡੇ ਤੋਂ, ਬਰਨਾਲੇ ਤੋਂ, ਖੰਨੇ ਤੋਂ, ਗੋਬਿੰਦਗੜ੍ਹ ਤੋਂ, ਪਟਿਆਲੇ ਤੋਂ, ਚੰਡੀਗੜ੍ਹ ਤੋਂ, ਹਰ ਜਗ੍ਹਾ ਤੋਂ ਲੋਕ ਇੱਥੇ ਆਏ ਨੇ।
ਅੱਗੇ ਅੱਗੇ ਕਦੇ ਕਾਰਵਾਈ ਹੋਈ ਇਸ ਤਰੀਕੇ?
ਇਹ ਹਿਸਟਰੀ ਦੀ ਪਹਿਲੀ ਕਾਰਵਾਈ ਹੈ ਔਰ ਸਾਡੀ ਇਹ ਬੇਨਤੀ ਹੈ ਡੀਸੀ ਸਾਹਿਬ ਦੇ ਰਾਹੀਂ ਪਰ ਆਪਣੇ ਪ੍ਰੈਜ਼ੀਡੈਂਟ ਨੂੰ ਕਿ ਆਲ ਓਵਰ ਕੰਟਰੀ ਐਸਾ ਕੋਈ ਕੰਮ ਮੁੜ ਕੇ ਨਾ ਹੋਵੇ। ਸਰਕਾਰ ਕਿਸੇ ਦੀ ਹੋਏ, ਸਾਡੀ ਕਿਸੇ ਸਰਕਾਰ ਨਾਲ ਕੋਈ ਉਹ ਨਹੀਂ।
ਨਹੀਂ, ਜੇ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਕਿਸ ਤਰੀਕੇ ਦਾ ਰਹਿਣ ਵਾਲਾ ਹੈ?
ਦੇਖੋ, ਇਹ ਅਸੀਂ ਫਿਊਚਰ ਕੋਰਸ ਆਫ ਐਕਸ਼ਨ ਆਪਸ 'ਚ ਬੈਠ ਕੇ ਡਿਸਾਈਡ ਕਰਾਂਗੇ and we are very hopeful that our honourable DC will definitely accede to our requisitions ਔਰ ਮੰਨਣਗੇ, ਔਰ ਕਿਉਂ ਨਹੀਂ ਮੰਨਣਗੇ? ਡੀਸੀ ਸਾਹਿਬ ਆਪ ਇੱਕ ਪੜ੍ਹੇ ਲਿਖੇ ਤਬਕੇ ਨੂੰ ਬਿਲੋਂਗ ਕਰਦੇ।
ਉਮੀਦ ਹੈ ਜੀ ਮਕਸਦ, ਜਿਸ ਮਕਸਦ ਲਈ ਆਏ ਹੋ, ਪ੍ਰੋਟੈਸਟ ਕਰ ਰਹੇ ਹੋ, ਪੂਰਾ ਹੋਏਗਾ?
100% ਪੂਰਾ ਹੋਏਗਾ, 100% ਪੂਰਾ ਹੋਏਗਾ। ਅਗਰ ਨਹੀਂ ਹੋਗਾ ਤੇ ਇਹ ਤੋਂ ਬਾਅਦ ਸਟ੍ਰਾਈਕ ਚੱਲੇਗੀ, ਇਹ ਕੰਟੀਨਿਊ ਰਹੇਗੀ ਸਟ੍ਰਾਈਕ ਔਰ ਇਸ ਗਵਰਨਮੈਂਟ ਦੇ ਅਗੇਂਸਟ ਚੱਲਾਂਗੇ ਅਸੀਂ।
ਸੋ ਇਹ ਤਮਾਮ ਤਸਵੀਰਾਂ ਡੀਸੀ ਦਫ਼ਤਰ ਦੇ ਬਾਹਰ ਦੀਆਂ, ਜਿੱਥੇ C.A ਇਕੱਠੇ ਹੋ ਕੇ ਪਹੁੰਚੇ ਨੇ। ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਜਿਹੜੀ ਬਿਨਾਂ ਕਾਗਜ਼ ਦਿਖਾਏ, ਬਿਨਾਂ ਵਾਰੰਟ ਦਿਖਾਏ ਕਾਰਵਾਈ ਹੋਈ ਹੈ। ਵਕੀਲ ਭਾਈ ਸਾਹਿਬ ਵੀ ਨੇ। ਹਾਂਜੀ, ਕੀ ਕਹਿੰਦੇ ਨੇ?
ਦੇਖੋ, ਜਿਹੜੇ ਵੀ ਪ੍ਰੋਫੈਸ਼ਨਲ ਸਾਡੇ ਹੈ, ਅਸੀਂ ਕੰਮ ਕਰਦੇ ਹਾਂ ਲੈਪਟਾਪ ਤੇ।
ਸਾਡੀ ਫੈਕਟਰੀ ਦੇ ਵਿੱਚੋਂ ਕਿਸੇ ਫੈਕਟਰੀ 'ਚੋਂ ਮਸ਼ੀਨਾਂ ਚੱਕ ਕੇ ਲੈ ਜਾਓ, ਤੁਸੀਂ ਕੰਮ ਬੰਦ ਕਰ ਦੋਗੇ ਕੋਈ? ਸਾਡਾ ਲੈਪਟਾਪ ਲੈ ਕੇ ਸਾਡਾ ਕੰਮ, ਸਾਡਾ ਆਫਿਸ ਬੰਦ ਕਰਵਾਉਣਾ ਕੋਈ? ਤੁਸੀਂ ਜਿਹੜੀ ਇਨਕੁਆਇਰੀ ਕਰਨੀ ਆ, ਉਹ ਲੀਗਲ ਵੇ ਤੇ ਕਰੋ, ਨਾਲੇ ਸਮਨ ਲੈ ਕੇ ਆਓ ਫੇਰ ਕਰੋ, ਵਾਰੰਟ ਲੈ ਕੇ ਆਓ ਫੇਰ ਕਰੋ। ਇਹ ਧੱਕੇ ਨਾਲ ਕੋਈ ਨਹੀਂ ਇਹਦਾ ਕੰਮ ਕਰਨਾ ਚਾਹੀਦਾ। ਇਹ ਤਾਂ ਗਵਰਨਮੈਂਟ ਜਿਹੜੀ ਕਰਦੀ ਪਈ ਆ ਜਾਂ ਵਿਜੀਲੈਂਸ ਬਿਊਰੋ ਨੇ ਜੋ ਵੀ ਕੀਤਾ, ਇਹ ਬਿਲਕੁਲ ਇਲੀਗਲ ਆ। ਉਹ ਸਾਡੇ ਲੈਪਟਾਪ ਜੇ ਡੀਵੀਆਰ ਲੈ ਕੇ ਗਏ ਆ, ਡੀਵੀਆਰ ਲੈ ਕੇ ਜਾਣ ਦਾ ਕੀ ਮਤਲਬ ਹੈ? ਇਹਦਾ ਤੁਸੀਂ ਆਪਣੇ ਆਪ ਹੀ ਕਹਿਣਾ ਚਾਹੁੰਦੇ ਵੀ ਗਲਤ ਕੰਮ ਕੀਤਾ ਆ। ਸਾਡੇ
ਮੰਗ
ਨਾਲੇ ਅਸੀਂ ਖੁਦ ਅਸੀਂ ਲਾਅ ਅਬਾਈਡਿੰਗ ਪਰਸਨ ਹੈ, ਸਾਡੀ ਸਾਰੀ ਪ੍ਰੋਫੈਸ਼ਨ ਫਰਟਰਨਿਟੀ ਲਾਅ ਅਬਾਈਡ ਕਰਦੀ ਹੈ। ਅਸੀਂ ਵੀ ਚਾਹੁੰਦੇ ਹਾਂ ਜੇ ਕਾਨੂੰਨ ਸਰਕਾਰ ਕੁਝ ਕਰਦੀ ਹੈ ਤਾਂ ਲਾਅ ਨੂੰ ਫੋਲੋ ਕਰਦੇ ਹੋਏ ਕਰੇ। ਜੇ ਉਹਨਾਂ ਨੇ ਲੀਗਲ ਫਾਰਮੈਲਿਟੀ ਪੂਰੀ ਨਹੀਂ ਕਰੀ, ਐਸਓਪੀ ਫੋਲੋ ਨਹੀਂ ਕਰਿਆ, ਹਰ ਐਸਓ ਦਾ ਐਸਓਪੀ ਬਣਿਆ ਹੋਇਆ, ਉਹ ਫੋਲੋ ਕਰਕੇ ਕਰੋ, ਸਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਬਟ ਇੱਕਦਮ ਧੱਕਾ ਕਰਕੇ ਬਿਨਾਂ ਕੋਈ ਵਾਰੰਟ ਦੇ, ਬਿਨਾਂ ਕੋਈ ਲੀਗਲ ਡਾਕੂਮੈਂਟ ਦੇ ਸਾਰੇ ਡਾਕੂਮੈਂਟ ਚੱਕ ਲਏ, ਸਾਰਾ ਕੁਝ ਕੰਪਿਊਟਰ ਚੱਕ ਲਿਆ, ਲੈਪਟਾਪ ਚੱਕ ਲਿਆ।
ਜਿਹੜੇ C.A ਦੇ ਉੱਪਰ ਕਾਰਵਾਈ ਹੋਈ, ਅਸ਼ਵਨੀ ਕੁਮਾਰ ਜੀ ਕਾਫੀ ਨਾਮ ਹੈ, ਕਾਫੀ ਸੀਨੀਅਰ ਨੇ, ਲੇਕਿਨ ਅੱਜ ਉਹ ਕਿਤੇ ਨਾ ਕਿਤੇ ਦਿਖ ਨਹੀਂ ਰਹੇ। ਇੱਕ ਸਵਾਲ ਉੱਭਰ ਰਿਹਾ ਮਨਾਂ ਦੇ
ਬਿਲਕੁਲ ਉੱਭਰ ਰਿਹਾ, ਬਟ ਅਸ਼ਵਨੀ ਜੀ ਇਸੇ ਕੰਟੈਕਸਟ ਦੇ ਵਿੱਚ ਕਿਸੇ ਹੋਰ ਜ਼ਰੂਰੀ ਮੀਟਿੰਗ ਦੇ ਵਿੱਚ ਹਨ, ਪਰ ਉਹਨਾਂ ਦਾ ਸਾਰਾ ਸਟਾਫ, ਸਾਰਾ ਆਫਿਸ ਉਰੇ ਹੈਗਾ। ਇਹ ਨਹੀਂ ਹੈਗਾ ਕਿ ਉਰੇ ਨਹੀਂ ਹੈਗੇ ਤਾਂ ਇਹਦਾ ਮਤਲਬ ਕਾਰਵਾਈ ਨਹੀਂ। ਇਹ ਸਾਰੇ ਨਾਲੇ ਇਕੱਲੇ ਅਸ਼ਵਨੀ ਜੀ ਦਾ, ਸਾਰੇ C.A ਦਾ, ਸਾਰੇ ਵਕੀਲਾਂ ਦਾ, ਸਭ ਦਾ ਮੁੱਦਾ ਹੈ। ਜੇ ਹਰ ਬੰਦਾ ਇਸ 'ਚ ਇਨਵੋਲਵ ਹੋਊਗਾ ਤਾਂ ਹਾਂ ਤਾਂ
ਇਹ ਤੁਸੀਂ ਕਹਿੰਦੇ ਹੋ ਨਾ ਜਿਹੜੇ ਅਸ਼ਵਨੀ ਦਿਖ ਨਹੀਂ ਰਹੇ, ਅਸ਼ਵਨੀ ਜੀ ਦਾ ਉਹਨਾਂ ਦਾ ਜਿਹੜਾ ਪ੍ਰੋਫੈਸ਼ਨਲ ਬੰਦਾ ਹੈ, ਸਾਡਾ ਜਿਹੜਾ ਕੰਮ ਹੁੰਦਾ, ਸਾਡਾ ਸਾਰਾ ਕੰਮ ਐਥਿਕਸ ਤੇ ਚੱਲਦਾ ਹੈ। ਸਾਡੇ ਐਥਿਕਸ ਨੂੰ, ਸਾਡੇ ਮਨੇ ਲੀਗਲ ਰਾਈਟਸ ਨੂੰ ਚੈਲੰਜ ਕੀਤਾ ਗਿਆ ਹੈ। ਉਹ ਵੀ ਇਸੇ ਕੰਮ 'ਚ ਲੱਗੇ ਹੋਏ ਆ। ਉਹਨਾਂ ਦਾ ਸਟਾਫ ਸਾਰਾ ਇੱਥੇ ਆਇਆ ਹੋਇਆ, ਉਹ ਕਿਤੇ ਆਪ ਕਿਸੇ ਹੋਰ ਇੰਗੇਜ ਹੈ, ਕਿਉਂਕਿ ਉਹਨਾਂ ਦਾ ਸਾਰਾ ਕੰਮ ਹੀ ਬੰਦ ਹੋ ਗਿਆ ਜਦੋਂ ਡਾਕੂਮੈਂਟ ਸਾਰੇ ਉਹਨਾਂ ਦੇ ਕੰਪਿਊਟਰ ਤੇ ਡਾਟਾ ਹੀ ਲੈ ਗਏ। They are ਉਹਨਾਂ ਉਹ ਤਾਂ ਬਲੈਂਕ ਹੈ ਇਸ ਵੇਲੇ।
ਮਤਲਬ ਉਹਨਾਂ ਕੋਲ ਕੋਈ ਵੀ ਹੁਣ ਕਲਾਇੰਟ ਦਾ ਕਿਸੇ ਦਾ ਵੀ ਡਾਟਾ ਨਹੀਂ ਉਹਨਾਂ ਕੋਲੇ?
ਉਹ ਸਾਰਾ ਹੀ ਲੈ ਗਿਆ illegally without any warrants.
Original laptop ਲੈ ਗਏ, ਕਾਪੀ ਵੀ ਨਹੀਂ ਕਰਕੇ ਓਰੀਜਨਲ ਲੈਪਟਾਪ ਲੈ ਗਏ। ਜਿਸ ਦਿਨ ਉਸ ਦਿਨ ਆਏ, ਉਸ ਦਿਨ ਲੇਟ ਨਾਈਟ ਤੱਕ।
ਕੰਮ
ਉਹੀ ਤਾਂ ਗੱਲ ਕਰ ਰਹੇ ਨਾ, ਜਾਂ ਸਾਰਾ ਲੈਪਟਾਪ ਓਰੀਜਨਲ ਲੈ ਗਏ, ਕੋਈ ਕਾਪੀ ਲੈ ਕੇ ਜਾਏ ਬੰਦਾ ਫਿਰ ਵੀ ਕਹੇ ਓਰੀਜਨਲ ਲੈਪਟਾਪ ਲੈ ਗਏ। ਬਾਕੀ ਉਸ ਦਿਨ ਰਾਤ 10-11 ਵਜੇ ਤੱਕ ਉੱਥੇ ਰਹੇ, ਫੀਮੇਲ ਸਟਾਫ ਵੀ 10-11 ਵਜੇ ਤੱਕ ਉਹਨਾਂ ਨੇ ਉੱਥੇ ਰੋਕ ਕੇ ਰੱਖਿਆ ਸਾਰਾ ਡਾਟਾ ਨੂੰ ਕੈਪਚਰ ਕਰਨ ਦੇ ਲਈ। ਇੰਨੀ ਜ਼ਿਆਦਾ ਧੱਕੇਸ਼ਾਹੀ ਕਰੀ ਤੇ ਕਾਨੂੰਨ ਦੀ ਪੂਰੀ ਧੱਜੀਆਂ ਉਡਾਈਆਂ ਗਈਆਂ। ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਗਵਰਨਮੈਂਟ ਨੇ, ਪੁਲਿਸ ਨੇ, ਪੁਲਿਸ ਦੇ ਬੰਦੇ ਹੁੰਦੇ ਹੋਏ, ਕਾਨੂੰਨ ਦੇ ਬੰਦੇ ਹੁੰਦੇ ਹੋਏ ਕਾਨੂੰਨ ਦੀ ਧੱਜੀਆਂ ਉਡਾਈਆਂ ਉਹਨਾਂ ਨੇ।
ਅੱਜ ਤੱਕ ਪਹਿਲੇ ਹੋਈ ਇਸ ਤਰ੍ਹਾਂ ਦੀ ਕਾਰਵਾਈ ਕੋਈ ਦੇਖੀ ਸੁਣੀ, ਕੋਈ ਕਿਸੇ ਨਾਲ ਗੱਲ?
ਇਹ ਪਹਿਲੀ ਵਾਰ ਹੋਈ ਹੈ। ਪਹਿਲੀ ਵਾਰ ਹੋਣ ਦੇ ਕਰਕੇ ਇਹ ਸਾਰੇ ਇਕੱਠੇ ਆ ਕਿ ਅੱਜ ਪਹਿਲੀ ਵਾਰ ਹੋਈ ਹੈ ਤੇ ਅੱਗੇ ਇਹਨੂੰ ਵੀ ਰਿਵਰਸ ਕੀਤਾ ਜਾਵੇ ਤੇ ਅੱਗੇ ਵੀ ਕਿਸੇ ਹੋਰ ਦੇ ਉੱਤੇ ਕਾਰਵਾਈ ਨਾ ਕੀਤੀ ਜਾਵੇ।
ਇਸ ਤਰੀਕੇ ਦੀ ਅਸ਼ਵਨੀ ਕੁਮਾਰ ਜੀ ਉੱਪਰ ਕਾਰਵਾਈ ਹੋਈ, ਅੱਜ ਤੁਸੀਂ ਇਕੱਠੇ ਹੋਏ ਹੋ, ਲੱਗਦਾ ਹੈ ਕਿ ਇਹ ਜਿਹੜੀ ਮੰਗ ਹੈ ਤੁਹਾਡੀ, ਜਿਹੜਾ ਮੈਮੋਰੈਂਡਮ ਦੇਣ ਆਏ ਹੋ ਡੀਸੀ ਸਾਹਿਬ ਨੂੰ, ਉਹ ਪੂਰਾ ਹੋਏਗਾ?
ਨਾ ਜੀ ਨਾ, ਅਸ਼ਵਨੀ ਕੁਮਾਰ ਤੇ ਕਾਰਵਾਈ ਨਹੀਂ ਹੋਈ ਜੀ, ਇਹ ਸਾਡੇ ਪ੍ਰੋਫੈਸ਼ਨ ਤੇ ਕਾਰਵਾਈ ਹੋਈ ਹੈ।
ਇਹ ਪੂਰੇ ਪ੍ਰੋਫੈਸ਼ਨ ਤੇ ਕਾਰਵਾਈ ਹੈ। ਇਹ ਅੱਜ ਇਦਾਂ ਦਾ ਰਿਵਾਜ ਆਪਾਂ ਰੀਤੀ ਸ਼ੁਰੂ ਕਰ ਦਾਂਗੇ, ਫਿਰ ਇਹ ਤਾਂ ਚੱਲਦੀ ਰਹੇਗੀ। ਅਸੀਂ ਸਾਰੀਆਂ ਪ੍ਰੋਫੈਸ਼ਨਲ ਬਾਡੀਜ਼ ਇਸ ਨੂੰ ਕੰਡੈਮ ਕਰਦੇ ਹਾਂ। ਅੱਜ ਅਸੀਂ ਪੀਸਫੁਲੀ ਇੱਥੇ ਖੜੇ ਹਾਂ, ਬਿਲਕੁਲ ਮੰਗ ਜਾਏਗੀ। ਦੇਖੋ, ਅਸੀਂ ਸਮਾਜ ਦਾ ਹਿੱਸਾ, ਇਸ ਪੂਰੇ ਭਾਰਤ ਦੇ ਨਾਗਰਿਕ ਹਾਂ। ਸਾਡੀ ਮੰਗ ਸਾਰੀਆਂ ਪ੍ਰੋਫੈਸ਼ਨਲ ਬਾਡੀ, ਸਾਰੀਆਂ direct tax, indirect tax, bar association, ਸਾਡੀ ਚਾਰਟਰਡ ਅਕਾਊਂਟੈਂਟ ਐਸੋਸੀਏਸ਼ਨ ਸਾਰੀਆਂ ਇਕੱਠੀਆਂ ਹੋਈਆਂ ਇੱਥੇ ਅੱਜ। ਵਕੀਲਾਂ ਦੀਆਂ ਵੀ ਨਾਲ ਇਕੱਠੀਆਂ ਹੋਈਆਂ, ਚਾਰਟਰਡ ਅਕਾਊਂਟੈਂਟਸ ਦੀਆਂ, ਕੰਪਨੀ
ਕਿੰਨੇ ਕੁ ਆਪਣੇ ਜਿਹੜੇ ਤੁਹਾਡੇ ਭਾਈਚਾਰੇ ਦੇ ਲੋਕ ਨੇ, ਕਿੰਨੀ ਕੁ ਗਿਣਤੀ 'ਚ ਇੱਥੇ ਪਹੁੰਚੇ ਹੋ ਜੀ?
ਤੁਹਾਡੇ ਸਾਹਮਣੇ ਹੀ ਹੈ, ਦੇਖੋ ਜੀ, 500-600 ਬੰਦਾ ਇਕੱਠਾ ਹੋਇਆ ਔਰ ਬੰਦੇ ਤੇ ਜ਼ਿਆਦਾ ਵੀ ਇਕੱਠੇ ਹੋ ਜਾਂਦੇ। ਅੱਜ ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੀ ਕੋਈ ਅਸੀਂ ਕੋਈ ਲਾਅ ਨੂੰ ਡਿਸਓਬੇ ਨਹੀਂ ਕਰਨਾ ਚਾਹੁੰਦੇ, ਪਰ ਸਰਕਾਰ ਤੱਕ ਸਾਡੀ ਆਵਾਜ਼ ਜ਼ਰੂਰ ਜਾਏਗੀ। ਅਸੀਂ ਨਾਗਰਿਕ ਔਰ ਲਾਅਫੁਲੀ ਲੀਗਲੀ ਆਪਣੇ ਰਾਈਟ ਨੂੰ ਫੋਲੋ ਕਰਦੇ ਹੋਏ ਆਪਣੀ ਆਵਾਜ਼ ਉਠਾ ਰਹੇ ਹਾਂ ਕਿ ਇਹੋ ਜਿਹਾ ਧੱਕਾ ਹੋਰ ਕਿਸੇ ਪ੍ਰੋਫੈਸ਼ਨ ਨਾਲ ਅੱਗੋਂ ਤੋਂ ਨਾ ਹੋਵੇ ਤੇ ਇਸ ਕੇਸ 'ਚ।
ਕਨਸਟੀਟਿਊਸ਼ਨ ਦੀ ਵਾਇਲੇਸ਼ਨ ਹੈ ਜੀ।
ਇਹ ਦੇਖ ਸਕਦੇ ਹੋ ਕਿ ਬੈਨਰ ਵੀ ਨਾਲ ਦੀ ਨਾਲ ਲੈ ਕੇ ਆਏ ਨੇ C.A, ਵੱਡੀ ਗਿਣਤੀ 'ਚ ਇਕੱਠੇ ਹੋ ਕੇ ਕਹਿ ਰਹੇ ਨੇ, ਦੇਖ ਸਕਦੇ ਹੋ।